ਅਰੇ ਗਿਣ ਕੇ ਤੈਨੂੰ ਫੜਾ ਦੇਣੇ ਸਾਰੇ ਪੈਸੇ, ਤੈਨੂੰ ਦੇ ਦੇਣੇ।
ਨਾ, ਮੇਰੀ ਭੈਣ ਲੈ ਜਾਊਗੀ।
ਭੈਣ ਨੂੰ ਦੇ ਦਾਂਗੇ ਗਿਣ ਕੇ ਤੇਰੀ ਨੂੰ।
ਨਾ ਨਾ, ਮੇਰੀ ਭੈਣ, ਮੈਨੂੰ ਤਾਂ ਵਿਸ਼ਵਾਸ ਹੈ ਮੇਰੀ ਭੈਣ ਨੇ।
ਬਸ ਠੀਕ ਆ, ਤੇਰੀ ਭੈਣ ਨੂੰ ਦੇ ਦਾਂਗੇ।
ਚਲ ਗਏ ਕਮਾਉਂਦੇ।
ਆਹ ਕੌਣ ਆ? ਤੁਹਾਡੀ ਮੰਮੀ
ਮੰਮੀ ਨੇ, ਮੰਮੀ ਇਹਦੀ।
ਆ? ਤੁਹਾਡੇ ਮੰਮੀ ਆ?
ਹਾਂ, ਮੇਰੀ ਮਾਂ ਆ ਨਹੀਂ ਮੈਨੂੰ।
ਇੱਕ ਮਿੰਟ, ਫੋਟੋ ਖਿੱਚ ਲੈਣ ਦੇ। ਲੈ ਫੋਟੋ ਖਿੱਚ ਲੈਣ ਦੇ।
ਹਾਏ ਮੇਰੀ ਬੇਬੇ, ਕਿੰਨੀ ਸੇਵਾ ਕਰਦੀ ਸੀ ਤੇਰੀ। ਮੈਂ ਆਪਣੀ ਦਵਾਈ ਲਈ।
ਫੜ ਲਈ, ਫੋਟੋ ਫੜਾ ਰਿਹਾ ਪਿਆ।
ਮੇਰੇ ਬੇਬੇ ਦੀ ਫੋਟੋ ਲੈ ਲੈ।
ਲੈ ਫੜਾ ਦੇ। ਜੀ। ਇੱਕ ਹੈਗੀ ਆ 67,000 ਦੀ ਤੇ 71,800 ਦੀ ਆ, ਤੇ ਇੱਕ ਐਫਡੀ ਹੈਗੀ ਆ 1,43,000 ਦੀ ਤੇ ਇੱਕ ਹੈਗੀ ਆ 1,53,276 ਦੀ। ਮੰਨ ਲਓ 1.5 ਲੱਖ ਰੁਪਈਆ ਆਪਣੇ ਕੋਲੇ ਮਤਲਬ ਹੈਗਾ ਜੀ ਜਿਹੜਾ ਕੈਸ਼ ਆ, ਤੇ 5 ਲੱਖ ਕੁਛ ਦੀਆਂ ਉਹ ਐਫਡੀਆਂ ਹੋ ਗਈਆਂ। ਠੀਕ ਹੈ ਜੀ ਬਾਬਾ ਜੀ, 1.5 ਲੱਖ ਕੋਈ ਗੱਲ ਨਹੀਂ ਜੀ, ਥੋੜੇ ਛੱਡ ਦਿਓ ਇੰਨੇ ਕੁ, ਆਪਾਂ ਇਹਨੂੰ 1.5 ਲੱਖ ਮੰਨ ਲੈਂਦੇ ਸਾਰੇ ਨੂੰ, ਬਸ ਕੋਈ 5-400 ਵੱਧ ਘੱਟ ਹੋਊਗਾ। ਆ ਇਹਦੇ ਵਿੱਚ ਪਾ ਲਓ ਸਾਰੇ ਪੈਸੇ। ਸਤਿ ਸ੍ਰੀ ਅਕਾਲ ਭੈਣੇ। ਕੁੜੇ ਵੀਰੋ, ਤਕੜੀ ਆ ਤੂੰ?
ਮੇਰਾ ਨਾਮ ਬਲਬੀਰ ਕੌਰ ਹੈ।
ਬਲਵੀਰ ਕੌਰ।
ਬੱਬਾ ਲੱਲਾ ਬਲਵਾਨ ਵੀਰ ਬਹਾਦਰ ਕੌਰ ਯੋਧੇ।
ਵੀ ਉਹ ਕੌਮ ਦੇ ਯੋਧੇ।
ਸ਼ੇਰ ਤਿੰਨ ਸ਼ੇਰ ਭਿੜਦੇ ਨੇ ਤੇ ਪਟਿਆਲਾ ਸਾਰਾ ਆ ਜਾਵੇ ਮੇਰੇ ਨਾਲ।
ਹਾਂ, ਅੱਛਾ, ਕੱਲੀ ਵੀ ਬਹੁਤ ਆ।
ਕੱਲੀਆਂ ਬਹੁਤ ਆ।
ਵਾਹ ਨਹੀਂ ਬਲਵੀਰ ਕੁਰੇ,
ਮੇਰਾ ਨਾਮ ਕਿਵੇਂ ਜਾਣਨਾ?
ਲੈ ਦੇਖ ਲੈ, ਗੱਡੀ 'ਚ ਉਤਰਿਆ ਸਭ ਤੋਂ ਪਹਿਲਾਂ ਤੇਰਾ ਨਾਂ ਹੀ ਲਿਆ ਮੈਂ, ਬਲਵੀਰ ਕੌਰ। ਮੈਂ ਤੁਹਾਨੂੰ ਪਛਾਣ ਲਿਆ।
ਤੁਸੀਂ ਪਹਿਚਾਨ ਲਿਆ?
ਪਤਾ ਮੈਂ ਕਿੱਥੇ ਪਛਾਣਿਆ ਕਿਵੇਂ?
ਹਾਂ।
ਆਪਾਂ ਮਿਲੇ ਹੋਏ ਆ ਪਹਿਲਾਂ ਵੀ। ਤੁਸੀਂ ਕਿੱਥੇ ਜੌਬ ਕਰਦੇ ਸੀ?
I am working in the electricity department in the Chandigarh.
Yes, ਆਪਾਂ ਚੰਡੀਗੜ੍ਹ ਮਿਲੇ 17 ਚ।
ਜਿਵੇਂ ਤੈਨੇ ਬੋਲਿਆ ਮੈਨੂੰ ਕਿ ਵੀ ਮੈਂ ਤੈਨੂੰ ਪਹਿਚਾਨ ਲਿਆ, ਜਦ ਮੈਂ ਅਜਮੇਰ ਸ਼ਰੀਫ ਦੀ ਸੇਵਾ ਕਰਨ ਗਈ ਖਵਾਜੇ ਤੇ ਮੈਨੂੰ ਗੁੱਗਾ ਪੀਰ ਕਹਿੰਦਾ ਤੈਨੂੰ ਮੈਂ ਪਹਿਚਾਨ ਲਿਆ।
ਉਹ ਵਾਹਿਗੁਰੂ ਵਾਹਿਗੁਰੂ।
ਵਿੱਚ ਵੀ ਸਾਡੀ ਬਾਸਲ ਮਈਆ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੀ ਬਾਤ!
ਮੈਂ ਹੀਜੜਿਆਂ ਦੇ ਬੱਚੇ ਜਮਾ ਸਕਦੀ ਹੂੰ।
ਵਾਹ ਜੀ ਵਾਹ। ਭੈਣ ਮੇਰੀ ਇਹ ਬਲਵੀਰ ਕੁਰੇ, ਤੇਰੇ ਤਾਂ ਬਾਹਲੀ ਤਾਕਤ ਆ, ਸ਼ਕਤੀ ਬੜੀ ਆ।
ਮੇਰੇ 'ਚ ਤਾਕਤ ਨਹੀਂ, ਮੇਰੇ ਪੀਰ 'ਚ ਤਾਕਤ ਆ।
ਹਾਂ।
ਇੱਕ ਸਵਾਲ ਸਹੀ ਜਵਾਬ ਦੇ ਨਹੀਂ ਕੈਮਰੇ ਵਾਲੇ ਨੂੰ।
ਹਾਂ,
ਹਾਂ, ਮੇਰੇ ਪੀਰ ਵਿੱਚ ਤਾਕਤ ਆ, ਮੇਰੇ 'ਚ ਤਾਕਤ ਨਹੀਂ।
ਤਾਕਤ ਨਹੀਂ। ਕਿੰਨਾ ਸੋਹਣਾ ਮੰਦਰ ਆ। ਜੈ ਸ਼੍ਰੀ ਰਾਮ।
ਮੈਂ
ਇੱਧਰ ਥੱਲੇ ਆ ਕੇ ਦਿਖਾ ਦੇ, ਥੱਲੇ ਆ ਕੇ ਦਿਖਾ। ਨੀ ਬਲਵੀਰ ਕੁਰੇ, ਨੀ ਆ ਜਾ, ਰਾਮ ਜੀ ਦਾ ਮੰਦਰ ਦਿਖਾ ਦੇ ਭੈਣੇ, ਰਾਮ ਜੀ ਦੇ ਦਰਸ਼ਨ ਕਰਾ ਦੇ ਭੈਣੇ। ਭੈਣੇ ਕੁੜੇ ਬਲਵੀਰ।
ਹਾਂਜੀ।
ਭੈਣੇ ਕਰਾ ਦੇ ਰਾਮ ਜੀ ਦੇ ਦਰਸ਼ਨ।
मैं आपको दर्शन करा दिए हैं।
ਇਹ ਇੱਧਰ ਦੀ ਕਰਾ ਦੇ।
मेरी माँ मर गई है, मार दी है लोगों ने।
ਇੱਧਰ ਦੀ ਕਰਾ ਦੇ।
मैंने अंदर अंदर दर्शन करा दिए हैं भगवान के। मैं बाहर नहीं खोलूँ। कल हॉस्पिटल में पहले डॉक्टर ने पेशाब वाली जगह पाइप खिंच के फिर ਉਹਦੇ ਨਾਲ ਡਾਕਟਰ ਨੇ ਕਰਿਆ ਮੁੰਡੇ ਨੇ ਜਾ ਕੇ।
ਓਹੋ ਹੋ, ਤੂੰ ਰਿਪੋਰਟ ਦਰਜ ਕਰਾ, ਆ ਜਾ ਥੱਲੇ ਆ, ਰਿਪੋਰਟ ਦਰਜ ਕਰਾ।
ਮੈंने ਰਿਪੋਰਟ ਦਰਜ ਕਰਾ ਦੀ, ਮੇਰੀ ਮਾਂ ਨਹੀਂ ਹੈਗੀ।
ਨਹੀਂ ਨਹੀਂ, ਤੂੰ ਮੈਨੂੰ ਕਰਾ, ਆ ਜਾ ਭੈਣ ਬਣ ਕੇ ਆ ਜਾ ਕਰਾ। ਆਪਾਂ ਰਿਪੋਰਟ ਦਰਜ ਕਰਦੇ ਆ ਹੁਣੇ ਹੀ। ਲਿਆ ਪੈਨ ਦੇ ਕਾਕਾ, ਰਿਪੋਰਟ ਦਰਜ ਕਰੀਏ।
ਆਇਆ ਭੈਣ ਬਣ ਕੇ।
ਅਸੀਂ ਦਰਬਾਰ ਬਣਾਉਣਾ।
ਥੱਲੇ ਆ ਜਾ।
ਨਾ, ਬਸ ਮੈਨੂੰ ਗਿਆਨ ਦੇ ਦੀ।
ਨਹੀਂ ਨਹੀਂ, ਤੂੰ ਆਪਣਾ ਨਾਮ ਨੋਟ ਕਰਾ ਦੇ ਸਾਰਾ, ਥੱਲੇ ਆ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨੋਟ ਕਰਾ।
ਅਸੀਂ ਖੜੇ ਹਾਂ ਜੀ ਪਟਿਆਲੇ ਸ਼ਹਿਰ ਦੇ ਵਿੱਚ, ਅਰਬਨ ਅਸਟੇਟ ਫੇਸ 1 LIG ਦੇ ਵਿੱਚ। ਇੱਥੋਂ ਅਸੀਂ ਅੱਜ ਤੋਂ 2-3 ਸਾਲ ਪਹਿਲਾਂ ਇੱਕ ਬਾਪੂ ਅੱਖਾਂ ਤੋਂ ਅੰਨ੍ਹਾ ਸੀ ਤੇ ਨਾਲ ਉਹਨਾਂ ਦੀ ਧਰਮ ਪਤਨੀ ਸੀ, ਜਿਹਦੇ ਪਿੱਛੇ ਜ਼ਖਮ ਹੋਏ ਸੀ, ਬੈੱਡ ਸੋਰ ਹੋਏ ਸੀ, ਉਹ ਸਾਹਮਣੇ ਘਰੋਂ ਲੈ ਕੇ ਗਏ ਸੀਗੇ। ਤੇ ਅੱਜ ਉਸੇ ਮਹੱਲੇ 'ਚ ਹੀ ਦੁਬਾਰਾ ਸੇਵਾ ਮਿਲੀ ਹੈ। ਇਸ ਘਰ ਦੇ ਵਿੱਚ ਇੱਕ ਭੈਣ ਰਹਿੰਦੀ ਹੈ, ਜਿਵੇਂ ਤੁਸੀਂ ਦੇਖਿਆ ਸੀ ਉੱਪਰ ਗੱਲ ਕੀਤੀ ਹੈ ਪਹਿਲਾਂ ਉਹਦੇ ਨਾਲ, ਅੰਦਰ ਇਕੱਲੀ ਹੋਈ ਬੋਲੀ ਜਾਂਦੀ ਆ। ਸਾਰਾ ਮਹੱਲਾ ਮੰਨ ਲਓ ਪਰੇਸ਼ਾਨ ਆ ਉਹ ਤੋਂ ਵਿਚਾਰੀ, ਉਹਨੂੰ ਖੁਦ ਪਤਾ ਹੀ ਨਹੀਂ ਕੀ ਕਰਨਾ, ਕੀ ਕਹਿਣਾ, ਕੀ ਬੋਲਣਾ। 15-16 ਸਾਲਾਂ ਤੋਂ ਭੈਣ ਇਹ ਨਰਕ ਕੱਟ ਰਹੀ ਹੈ, ਨਰਕ। ਪੜ੍ਹੀ ਲਿਖੀ ਸੀ, ਸਰਕਾਰੀ ਜੌਬ ਕਰਦੀ ਸੀ ਕਿਸੇ ਟਾਈਮ, ਪਰ ਮੈਂਟਲੀ ਅਪਸੈਟ ਹੋ ਗਈ। ਮਾਂ ਸੀ ਇਹਦੀ, ਮਾਂ ਵੀ ਮਰ ਗਈ। ਇਹਦੀ ਭੈਣ ਇੱਥੇ ਸਾਹਮਣੇ ਰਹਿੰਦੀ ਆ, ਉਹ ਵੀ ਵਿਚਾਰੀ ਕਹਿੰਦੀ ਮੈਂ ਕੁਝ ਕਰ ਨਹੀਂ ਸਕਦੀ, ਤੇ ਭਰਾ ਵੀ ਆ, ਸਾਰਾ ਕੁਝ ਹੈਗਾ, ਪਰ ਕੋਈ ਰਿਸ਼ਤੇਦਾਰ ਮਗਰ ਨਹੀਂ ਆ ਰਿਹਾ ਇਸ ਟਾਈਮ। ਕਹਿੰਦੀ ਮੇਰੇ ਚ ਮਾਤਾ ਆਉਂਦੀ ਆ। ਭੈਣੇ, ਭੈਣੇ,
ਆਇਆ ਵੀਰੇ, ਦੇਖੋ, ਮੈਂ ਬਹੁਤ ਮਜਬੂਰ ਕੁੜੀ ਹਾਂ।
ਸਤਿ ਸ੍ਰੀ ਅਕਾਲ ਭੈਣੇ, ਮੇਰੀ ਭੈਣ ਆ ਤੂੰ ਤਾਂ।
ਮੈਂ ਮੇਰੀ ਮਾਂ ਕਰਕੇ ਡਰਦੀ ਹਾਂ।
ਨਾ ਨਾ, ਡਰਨਾ ਕਾਹਤੋਂ ਮੇਰੀ ਭੈਣ, ਅਸੀਂ ਤੇਰੇ ਭਰਾ ਵਾਂ।
ਮੇਰੀ ਬੇਬੇ ਮਰਦੀ, ਮੈਂ ਹੁਣ ਕਿਹਨੂੰ ਕਹੂੰਗੀ? ਨਾ ਵੀਰੇ,
ਸਾਡੀ ਭੈਣ ਨੂੰ ਕੌਣ ਤੰਗ ਕਰੂਗਾ ਸਾਡੇ ਹੁੰਦਿਆਂ?
ਮੈਨੂੰ ਡਰ ਲੱਗਦਾ, ਮੇਰੀ ਬੇਬੇ ਮਰਦੀ। ਮੈਂ ਗੁੱਗਾ ਪੀਰ ਦਾ ਦਰਬਾਰ ਬਣਾਉਣਾ ਅਧੂਰਾ ਪਿਆ।
ਨਾ ਮੇਰੇ, ਕੋਈ ਨਾ, ਕੋਈ ਨਾ,
ਮੇਰੇ ਪੈਸੇ ਵੀ ਕੱਢ ਲੈ ਅੰਦਰੋਂ, 35 ਲੱਖ ਰੁਪਏ ਕੱਢ ਲੈ।
ਕੋਈ ਨਾ ਭੈਣੇ, ਕੋਈ ਨਾ, ਕੋਈ ਨਾ। ਅਸੀਂ ਤੇਰੇ ਨਾਲ ਆ ਭੈਣੇ, ਅਸੀਂ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ ਭੈਣੇ, ਅਸੀਂ ਤੇਰੇ ਨਾਲ।
ਮੇਰਾ ਤਾਂ ਪੈਸੇ ਵੀ ਕੱਢ ਲੈ ਦਰਬਾਰ।
ਤੇਰਾ ਨਾਮ ਬਲਵੀਰ ਕੌਰ ਆ?
ਹਾਂ, ਮੈਂ ਦਰਬਾਰ ਕਿਵੇਂ ਬਣਾਉਂਗੀ?
ਤੂੰ ਮੇਰੀ ਬਲਵੀਰ, ਮੈਂ ਰੋਣਾ ਨਹੀਂ।
ਮੈਨੂੰ ਮਾਂ ਬਰੀ ਕੋਈ ਨਹੀਂ ਆਉਂਦੀ, ਮੈਂ ਤਾਂ ਦੇਵੀ ਆ।
ਹਾਂ, ਕੋਈ ਨਾ ਭੈਣੇ, ਕੋਈ ਨਾ।
ਇਹ ਸਾਡੇ ਭਰਾ ਹੀ ਹੈ।
ਅੱਛਾ।
ਚੰਗਾ, ਤੇਰੀ ਜ਼ਿੰਦਗੀ ਬਣ ਜੂ, ਤੇਰੀ ਲਾਈਫ ਬਣ ਜੂ, ਮੈਂ ਵੀ ਤੇਰੇ ਕੋਲ ਆਉਂਗੀ।
ਨਾ ਨਾ, ਮੈਂ ਨਹੀਂ ਜਾਂਦੀ, ਮੈਂ ਠੀਕ ਆ।
ਸਤਿ ਸ਼੍ਰੀ ਅਕਾਲ ਭੈਣ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਚੱਲ
ਮੈਂ ਠੀਕ ਆ, ਮੈਂ ਸਿਹਤ ਤੋਂ ਠੀਕ ਆ।
ਠੀਕ ਆ, ਠੀਕ, ਠੀਕ ਆ ਭੈਣੇ, ਠੀਕ ਆ।
ਹਾਂ,
ਆਹ ਕੌਣ ਆ ਭੈਣ? ਇਹ ਕੌਣ ਆ?
ਇਹ ਮੇਰੀ ਭੈਣ ਬਲਵਿੰਦਰ ਕੌਰ ਆ।
ਆ ਜਾ, ਆ ਗਈ ਬਲਵਿੰਦਰ।
ਮੈਂ ਜੇ ਪਾਗਲ ਹੋ ਗਈ ਤਾਂ ਹੀ ਆ।
ਬਲਵਿੰਦਰ ਕੌਰ ਹੈ?
I am a government employee. ਹੈ, I am not mental.
Very good.
English ਤਾਂ ਬਹੁਤ ਮਾਰਦੀ ਹੈ।
I they are head actual judge. You are Balbir Kaur mental. ਮੈਂ ਕਿਹਾ I am not mad. I am working in the electricity department. I head pastor. ਅਰੇ ਖੜ ਜਾ, promotion for the LDC on the medical ground.
ਮੈਨੂੰ ਗੱਲ ਕਰ ਲੈਣ ਦਿਓ।
ਠੀਕ ਹੈ ਨਾ? ਨਾ, ਤੁਸੀਂ ਇਹਨੂੰ ਨਹੀਂ ਹੱਥ ਲਾਉਣਾ।
ਠੀਕ ਹੈ ਭੈਣੇ, ਠੀਕ,
ਏਦਾਂ ਕਰਕੇ ਤੁਹਾਡੇ ਤੇ ਪਰਚਾ ਦਰਜ ਹੁੰਦਾ ਜੀ।
ਠੀਕ ਹੈ ਭੈਣੇ, ਠੀਕ। ਤੂੰ ਤਾਂ ਮੇਰੀ ਛੋਟੀ ਭੈਣ ਆ, ਭਰਾ ਤੇ ਪਰਚਾ ਥੋੜੀ ਦਰਜ ਕਰਾਊਗੀ ਮੇਰੀ ਭੈਣ ਹੈ।
ਆ ਮੈਂ ਰਿਕਾਰਡ ਤਾਂ ਕਰਦਾ, ਹੁਣ ਕੈਮਰੇ 'ਚ ਰਿਕਾਰਡ ਹੋ ਗਿਆ।
ਸਾਰਾ ਰਿਕਾਰਡ ਕਰ ਲਿਆ ਤੂੰ, ਵਾਹ ਨੀ ਭੈਣੇ, ਲੈ ਨੀ ਮੇਰੀ ਭੈਣ ਤਾਂ ਵਾਲੀ ਤੇਜ਼ ਆ।
ਨਾ ਹੋਰ ਨਹੀਂ ਤਾਂ ਤੁਸੀਂ ਮੈਨੂੰ ਹੁਣ ਸਿੱਟ ਕੇ ਲੈ ਜਾਂਦੇ। ਆਹੀ ਟਿਕਟ ਆ। ਮੈਂ ਤਾਂ ਜੱਜ ਦੀ ਰਿਕਾਰਡਿੰਗ ਕਰ ਲਈ ਤੀ। ਹਾਂ ਹਾਂ, ਮੈਂ ਜੱਜ ਦੀ, ਸੈਸ਼ਨ ਜੱਜ ਦੀ।
ਅੱਛਾ, ਸੈਸ਼ਨ ਜੱਜ ਦੀ ਰਿਕਾਰਡਿੰਗ ਕਰ ਲਈ ਸੀ ਤੂੰ।
ਹਾਂ, ਫਿਰ ਤਾਂ ਹੀ ਤਾਂ ਕੇਸ ਜਿੱਤ ਗਈ ਜੀ। ਮੈਂ ਦਿਖਾਵਾਂ ਆਰਡਰ?
ਦਿਖਾ ਤਾਂ ਭੈਣੇ, ਲੈ ਆਰਡਰ ਤਾਂ ਦਿਖਾ ਭੈਣ।
ਲੈ ਨੀ, ਸਾਰੇ ਆਰਡਰ ਲਈ ਫਿਰਦੀ ਭੈਣ ਤਾਂ, ਪੂਰੀ ਫਾਈਲ ਹੀ ਆ ਕੋਰਟ ਦੀ।
ਆ ਗਈ ਆ ਅਵਤਾਰ ਸਿੰਘ।
ਅੱਜ ਖੜੀ ਮੈਂ।
ਪੂਰੀ ਕੋਰਟ ਦੀ ਫਾਈਲ ਆ ਭੈਣ ਕੋਲੇ।
ਆ ਦੇਖੋ, ਬਲਵੀਰ ਕੌਰ ਨੇ ਆਪ ਕੇਸ ਤਿਆਰ ਕੀਤਾ।
ਵਾਹ ਨੀ ਬਲਵੀਰੋ।
ਆ ਮੇਰਾ ਕੇਸ
ਉੱਥੇ ਦੇਖ ਕੇ ਫਿਰ ਮੈਂ ਆਈ ਅੰਦਰੋਂ ਤੇ ਮੈਂ ਜਲਦੀ ਭਾਰੀ ਹੋ ਗਿਆ।
Balvir Kaur, daughter of Sardar Kirpal Singh.
ਕੌਣ ਕਰੂਗਾ? ਵਕੀਲ ਕਰਦਾ ਹੈ ਤਿਆਰ, ਮੈਂ ਕਰੀਆ ਤਿਆਰ file.
ਹਾਂ, Gurinder Singh JE office, Manpreet Singh mail office.
ਅਸਲ ਵਿੱਚ ਵੀਰ ਜੀ ਉੱਥੋਂ ਹੀ ਇਹਨੂੰ ਪ੍ਰੋਬਲਮ ਖੜੀ ਹੋਈ ਆ ਇਹ।
ਇਹਨਾਂ ਨੇ ਕੱਢਣ ਜੀ 17 ਲੱਖ,
ਦੱਸਿਆ ਮੈਂ।
ਦਫ਼ਤਰੋਂ ਹੀ ਪ੍ਰੋਬਲਮ ਖੜੀ ਹੋਈ ਆ।
17.5 ਇੱਧਰਲੇ ਨੇ।
ਉਹੀ ਦੱਸੀ ਮੈਂ।
ਕੀ ਗੱਲ ਦੱਸੋ ਭੈਣ, ਕੀ ਆ ਇਹ?
ਦਫ਼ਤਰ ਵਾਲੇ ਇਹਨੂੰ ਮਤਲਬ ਕਿ ਆਹੀ ਕਿਸੇ ਦੀ ਜਿਵੇਂ ਪ੍ਰਮੋਸ਼ਨ ਪਹਿਲਾਂ ਕਰਤੀ, ਉਹਦੇ ਚੱਕਰ ਦੇ ਵਿੱਚ ਇਹਨੂੰ ਮਤਲਬ ਕਿ ਫਿਰ ਉਹੀ ਇਹਨੂੰ ਦਫ਼ਤਰ ਦੇ ਵਿੱਚ ਵੜਨ ਨਹੀਂ ਸੀ ਦਿੰਦੇ, ਹਾਜ਼ਰੀ ਨਹੀਂ ਪਾਉਣ ਦਿੰਦੇ ਸੀ ਉਹ।
ਆ ਦੇਖੋ, ਐਸਐਸਪੀ ਦੀ ਲੈਟਰ ਐਸਐਸਪੀ ਭੰਮ ਤੋਂ ਆਈ ਆ ਜੀ।
ਅੱਛਾ ਜੀ।
ਪੂਰਾ ਉਹਨੂੰ ਮਤਲਬ ਕਿ ਇੱਕ ਸਾਲ ਇਹਨੂੰ ਹਾਜ਼ਰੀ ਨਹੀਂ ਪਾਉਣ ਦਿੱਤੀ।
ਹੂੰ।
ਤੇ ਇਹਨੂੰ ਨਾ ਸਸਪੈਂਡ
ਆ ਦੇਖੋ ਜੀ, ਆਰਡਰ ਪਾਸ ਆ ਮੈਂ ਕਰੀਏ ਘੱਟ ਲਿਖੇ ਨੇ।
ਹਾਜ਼ਰ ਕਰਕੇ ਨਾ, ਗੈਰ ਹਾਜ਼ਰ ਕਰਕੇ ਦਿਖਾ ਕੇ ਇਹਨੂੰ ਫਿਰ ਸਸਪੈਂਡ ਕਰਤਾ, ਫਿਰ ਟਰਮੀਨੇਟ ਕਰਤਾ।
ਅੱਛਾ ਜੀ।
ਜਦੋਂ ਕਿ ਇਹ ਹਾਜ਼ਰੀ ਰੋਜ਼ ਜਾਂਦੀ ਸੀ ਦਫ਼ਤਰ, ਰੋਜ਼ ਡੇਲੀ, ਪਰ ਇਹਨੂੰ
ਆ ਦੇਖੋ ਜੀ,
ਹੂੰ
ਹਾਜ਼ਰੀ ਨਹੀਂ ਸੀ ਪਾਉਣ ਦਿੰਦੇ।
ਜੈਨ ਜੱਜ ਸਾਹਿਬ ਨੇ ਜਿਹੜੇ, ਉਹਨੇ ਤਾਂ ਮੈਨੂੰ ਆਹ ਤਾਂ ਅਸਲਾ ਜੱਜ ਨੇ ਦਿੱਤਾ ਹਾਰਨ ਦਾ ਆਰਡਰ
ਹੂੰ
ਹੌਲੀ ਹੌਲੀ
ਇੱਕੋ ਵਿੱਚ। ਜੇ ਉੱਚੀ ਬੋਲੂੰ ਤਾਂ ਕੈਨੇਡਾ ਅਮਰੀਕਾ ਤੱਕ ਆਵਾਜ਼ ਜਾਊਗੀ, ਇੰਟਰਨੈਟ ਮਸ਼ੀਨ ਨੇ ਕਿਹਾ ਹੋਇਆ ਹੈ ਆਰਡਰ।
ਹੂੰ
ਆ ਹਾਰਨ ਦਾ ਆਰਡਰ, ਆ ਜਿੱਤਣ ਦਾ ਆਰਡਰ।
ਹੂੰ। ਨਹੀਂ ਜਿੱਤਣ ਦਾ।
ਜੱਜ ਨੇ 7 ਕਰੋੜ ਲੈ ਲਿਆ ਜੀ। ਹਾਂ, ਹਾਰਨ ਦਾ ਆਰਡਰ ਦੇ ਕੇ।
ਅੱਛਾ।
ਮੈਂ ਕਿ
ਉਹੀ ਬਸ ਨਾ ਟੈਨਸ਼ਨ ਲੈ ਗਈ ਦਿਮਾਗ ਨੂੰ।
ਅੱਛਾ ਜੀ।
ਤੇਰੀ ਵਾਰ ਤਾਂ ਬੜੀ ਸੋਹਣੀ ਹੁੰਦੀ, ਬੜੀਆਂ ਸੋਹਣੀਆਂ ਗੱਲਾਂ ਕਰਦੀ, ਮੇਰੇ ਨਾਲ ਗੱਲਾਂ ਕਰਦੀ
ਨਾ ਨਾ, ਮੈਂ ਠੀਕ ਹਾਂ ਜੀ। ਨਹੀਂ ਨਹੀਂ, ਇਹੀ ਦੀਦੀ ਆ ਕੇ ਜਿੰਦਾ ਲਾਉਂਦੀ ਆ, ਜਿੰਦਾ ਹੀ ਲਾਉਂਦੀ ਆ, ਇਹੀ ਬਹੁਤੇ ਆਰਡਰ ਮਾਰਦੀ ਆ।
ਵੀਰੋ,
ਫਿਰ ਮੈਂ ਕੀ ਕਰਾਂ, ਹੋਰ ਕੀ ਕਰਾਂ?
ਇਹ ਫੇਲ ਆ।
ਮੈਂ ਇਹ ਹਟਦੀ ਨਹੀਂ ਫਿਰ ਮੈਂ ਕਿਹੜਾ ਕੁੱਟਣਾ ਪਈ, ਮੈਂ ਕਹਿੰਦੀ
ਨਹੀਂ ਨਹੀਂ, ਮੈਂ ਕੁਛ ਨਹੀਂ ਕਹਿੰਦੀ ਹੈਗੀ।
ਵੀਰੋ, ਵੀਰੋ,
ਮੈਂ ਕਹਿੰਦੀ ਦੀਦੀ ਉਹ ਇਹੀ ਪੰਗਾ ਲੈਂਦੀ ਆ ਸਭ ਤੋਂ ਪਹਿਲਾਂ ਮਹੱਲੇ 'ਚ।
ਫਿਰ ਮੈਂ ਕਹਿੰਦੀ ਬਲਵੀਰ ਕੌਰ ਚੁੱਪ।
ਤੇ ਮੈਂ ਕੀ ਕਰਾਂ, ਹੋਰ ਕੀ ਕਰਾਂ ਫਿਰ?
ਨਾ ਨਾ ਨਾ, ਸਭ ਤੋਂ ਪਹਿਲਾਂ ਇਹਨੇ ਛੁਰਾ ਮਾਰਿਆ ਮੇਰੀ ਬੇਬੇ ਦੇ ਤੇ
ਜਦ ਤੂੰ ਗਾਲਾਂ ਕੱਢਦੀ ਫਿਰ ਮੈਂ ਲੌਕ ਹੀ ਲਾਉਣਾ ਮੈਂ ਤੇ।
ਨਹੀਂ, ਇਹ ਨੱਕ ਸੱਕ।
ਗੋਲੀ ਮਾਰੀ ਆ।
ਆ ਤਾਂ ਚੱਲ ਕੇ ਕਹਿ, ਹੋਰ ਗੱਲ।
ਜਿੱਥੇ ਮੇਰੀ ਮਾਂ ਨੂੰ ਮੈਂ ਕਿਹਾ ਤੀ ਨਾ ਵੀ ਮਾਂ ਇੱਥੇ ਤੈਨੂੰ ਲੋਕ ਮਾਰਨਗੇ, ਇੱਥੇ ਇੱਥੇ ਤੇਰੇ ਨਾਲ ਬਲਾਤਕਾਰ ਕਰਨਗੇ, ਉੱਥੇ ਹੀ ਕਰ ਲਿਆ।
ਤੁਸੀਂ ਭੈਣ ਇੱਥੇ ਸਾਹਮਣੇ ਹੀ ਰਹਿੰਦੇ ਹੋ, ਹੈ?
ਹਾਂਜੀ, ਉਹ ਸਾਹਮਣੇ ਲਾਈਨ ਚ ਰਹਿੰਦੇ।
ਹਾਂਜੀ, ਅਸੀਂ ਪਰਲੀ ਉਹ ਆਪਣੇ ਆਂਟੀ ਸੀ ਨਾ ਜਿਹੜੇ ਤੁਹਾਡੇ ਕੋਲ।
ਹਾਂ, ਲੈ ਕੇ ਗਏ ਸੀ ਅਸੀਂ ਉਹਨਾਂ ਨੂੰ।
ਹਾਂਜੀ ਹਾਂ, ਉਸ ਲਾਈਨ
ਆ ਦੇਖੋ ਜੀ, ਮੇਰੀ ਮੈਡੀਕਲ ਖੋਲੀ ਪੁਲਿਸ ਨੇ।
ਅੱਛਾ।
ਆ ਵੀ 36782 50,000 ਖਰਬ ਦੀ ਆ ਜੀ।
ਇਹਦੀ ਮੈਰਿਜ ਨਹੀਂ ਹੋਈ ਭੈਣੇ, ਹੈ?
ਇਹ ਹੈਂਡੀਕੈਪ ਸੀ, ਕੋਈ ਪ੍ਰੋਬਲਮ ਸੀਗੀ ਜੀ।
ਨਹੀਂ, ਮੈਂ
ਅੱਛਾ।
ਆ ਕੁੜੀ ਦੀ ਸਾਹਮਣੇ ਜੀ ਫਰਜ਼ੀ ਡਿਗਰੀ ਆ, ਬੀਏ ਵੀ ਕਰੀ ਵੀ ਆ, ਬੀਐਸਸੀ ਵੀ। ਉਦੋਂ ਮੇਰੀ ਪੂਰੀ ਚੌਂਕੀ ਚੱਲਦੀ ਦੀ। ਮਾਂ ਦੇਖ, ਤੈਨੂੰ ਮੈਂ ਵਚਨ ਕਰਦੀ ਆ, ਤੈਨੂੰ ਸਹੁਰਿਆਂ ਦੀ ਸੇਵਾ ਕਰਨੀ ਪਊਗੀ,
ਬਸ ਆ ਦਿਮਾਗ ਤੇ ਕੀ ਲੋਡ ਪੈ ਗਿਆ।
ਹੂੰ।
ਠੀਕ ਹੈ? ਮੈਂ ਕਿਹਾ ਵੀ ਤੇਰੇ ਸਹੁਰੇ ਖਿੱਚ ਕੇ ਤੇਰੇ ਨਾਲ ਗਲਤ ਕੰਮ ਕਰਾ ਦੇਣਗੇ ਫਿਰ।
ਹੁਣ 15 ਸਾਲਾਂ ਤੋਂ ਐ ਇਕੱਲੀ ਹੋ ਰਹਿੰਦੀ ਹੈ। ਇਹ ਕਹਿੰਦੇ ਆਪਣੀ ਮੰਮੀ ਨੂੰ
ਅਰੇ ਮੰਮੀ ਨੇ ਥੋੜੀ ਜਿਹੀ ਹੋਇਆ ਕਿੰਨੇ
ਮੰਮੀ
ਵੀ,
ਸਾਲ ਪਿਛਲੇ ਸਾਲ ਸਾਲ ਹੀ
ਦੀ ਪਿਛਲੇ ਸਾਲ ਡੈਥ ਹੋਈ ਹੈ ਜੀ।
ਉਹਨੂੰ ਵੀ ਇਹ ਕਹਿੰਦੇ
ਹੋਇਆ।
ਮਾਰਿਆ ਜੀ ਜ਼ਬਰਦਸਤੀ ਗੋਲੀਆਂ ਚੱਕੂ ਛੁਰਾ ਨਾਲ।
ਟੌਰਚਰ ਕਰਦੇ ਸੀ ਮੰਮੀ ਨੂੰ ਵੀ।
ਦੋਨੇ ਆਪਸ ਵਿੱਚ ਉਹ ਕਰਦੀ ਉਹ ਤੇ ਨਹੀਂ ਪੁੱਛੋ ਕੁਛ ਨਾ ਨਾ
ਕਹਿੰਦੇ ਉਹਨੂੰ ਵੀ ਐਂ ਨਹੀਂ ਇਦਾਂ ਤੈਨੂੰ ਇਲਾਜ ਵੀ ਨਹੀਂ ਕਰਾਉਣ ਦਿੱਤਾ ਮੰਮੀ ਦਾ, ਹਨਾ?
ਗਈ ਨਹੀਂ ਜਦੋਂ ਮਰੀ ਇਹਨੂੰ ਬੜਾ ਪਿਆਰ ਕੀਤਾ ਵੀ
ਨਾ ਨਾ ਜੀ, ਨਹੀਂ ਨਹੀਂ ਨਹੀਂ,
ਇਹ
ਸੰਸਕਾਰ ਕਰ।
ਇਹੀ ਸੁਰਿੰਦਰ ਕੌਰ ਆਰਡਰ ਕਰਕੇ ਆਈ ਆ।
ਲੈਣ ਆਈ ਸੀ, ਕਹਿੰਦੇ ਬੇਟੀ ਲੈਣ ਆਈ ਸੀਗੀ,
ਆਏ ਨਾਲ ਆਈਆਂ ਸਾਰੀਆਂ ਆਈਆਂ, ਅਸੀਂ ਵੀ ਕਿਹਾ ਫਿਰ
ਨਹੀਂ ਨਹੀਂ, ਇਹੀ ਬੀਬੀ ਸੁਰਿੰਦਰ ਕੌਰ ਨੇ ਆਰਡਰ ਕਰਿਆ ਵੀ ਇਹਦੀ ਮਾਂ ਨੂੰ ਬਲਾਤਕਾਰ ਕਰਕੇ ਮਾਰ ਦੋ।
ਇਹਨੇ ਜਾਣ ਨਹੀਂ ਦਿੱਤਾ।
ਨਾ ਰੋ।
ਮੈਂ ਡਰਦੀ ਨਹੀਂ, ਜੇ ਮਰਨਾ ਹੋਵੇ ਫਿਰ ਸੱਚ ਤਾਂ ਬੋਲ ਦਵੇ।
ਜੋ ਚੁੱਪ ਕਰ ਜਾ, ਚੁੱਪ।
ਇਸ ਨੇ ਮੇਰੀ ਮਾਂ ਨੂੰ ਮਾਰਨ ਦਾ ਆਰਡਰ ਕੀਤਾ, ਮੀਨੂ ਨੇ ਇਹਨੂੰ ਆਰਡਰ ਕੀਤਾ, ਤੇ ਫਿਰ ਇਹਨਾਂ ਨੇ ਸਾਰੇ ਮਹੱਲੇ ਨੇ ਮੇਰੀ ਮਾਂ ਨਾਲ ਬਲਾਤਕਾਰ ਕਰਕੇ।
ਐ ਭੈਣੇ, ਜਦੋਂ
ਇਹ ਕ੍ਰਾਸ ਹੁੰਦਾ ਹੈ, ਕ੍ਰਾਸ ਹੋਣਿਆ, ਕ੍ਰਾਸ
ਉਹ ਤੂੰ ਚੁੱਪ ਕਰ ਜਾ।
ਭੈਣੇ ਜਦੋਂ ਤੁਸੀਂ ਲੈਣ ਆਏ ਸੀ ਮਾਤਾ ਨੂੰ, ਬਿਮਾਰ ਸੀ, ਇਹਨੇ ਭੇਜਿਆ ਨਹੀਂ ਨਾਲ ਤੁਹਾਡੇ, ਜਾਣ ਨਹੀਂ ਦਿੱਤਾ?
ਐਗਜ਼ਾਮੀਨੇਸ਼ਨ ਹੋ ਰਿਹਾ, ਐਦਾਂ ਤਾਂ ਮੈਂ ਫੇਲ ਹੋ ਜਾਊਂਗੀ।
ਨਹੀਂ ਜੀ।
ਮੈਨੂੰ ਡਾਕਟਰ ਨੇ ਕਿਹਾ ਅਗਰਵਾਲ ਨੇ ਵੀ ਤੇਰੀ ਮਾਂ ਨੂੰ ਕੱਲ੍ਹ ਨੂੰ ਲੈ ਜੀ, ਮੈਂ ਪਿਸ਼ਾਬ ਵਾਲੀ ਪਾਈਪ ਕੱਢ ਦੋ। ਹੈਂ, ਪਿਸ਼ਾਬ ਵਾਲੀ ਪਾਈਪ ਐਂ ਖਿੱਚ ਕੇ ਕੱਢ ਕੇ।
ਮੰਮੀ ਦੀ ਡੈਥ ਹੋ ਗਈ ਉਹਦੇ ਕਰਕੇ।
ਪਿਸ਼ਾਬ ਵਾਲੀ ਨਾ, ਮੈਂ ਠੀਕ ਹਾਂ ਜੀ, ਮੈਨੂੰ ਐਸੇ ਗੱਲਾਂ ਨਹੀਂ ਕਰਨੀਆਂ ਪਾਗਲ ਪੁਗਲਾਣੀਆਂ। ਹਾਂ, ਮੈਂ ਪਾਗਲ ਥੋੜਾ, ਤਾਂ ਹੀ ਤਾਂ ਮੈਨੂੰ ਜਗਾਉਂਦੇ ਨੇ ਇਹ।
ਇਹ ਫੋਨ ਕਿਹਨੂੰ ਲਾ ਰਹੇ?
ਆਪਣੇ ਫੋਨ ਚ
ਅੱਛਾ, ਇੱਕ ਦੂਜੇ ਨੂੰ ਲਾਇਆ।
ਮੈਂ ਠੀਕ ਠਾਕ ਆ, ਮੈਂ ਸਿਹਤ ਤੋਂ ਠੀਕ ਆ। ਮੈਂ ਜੇ ਕੜਾਹਾ ਭਰ ਕੇ ਜ਼ਹਿਰ ਖਾ ਲਵਾਂ ਨਾ, ਮੈਂ ਤਾਂ ਵੀ ਨਹੀਂ ਮਰਦੀ। ਆ ਦੇਖ, ਮੈਨੂੰ ਫੇਲ ਕਰ ਦੇਣਾ, ਮਾਰ ਦੇਣ ਉੱਤੇ ਬੱਟੇ।
ਵਾਹ, ਆ ਇਧਰ ਸਾਰੇ ਬੱਟੇ ਹੀ ਬੱਟੇ ਸਿੱਟੇ ਪਏ ਆ। ਲੈ, ਆ ਸਾਰੇ ਕਿੰਨੇ ਬੱਟੇ ਪਏ ਆ। ਆ ਦੇਖੋ ਜੀ, ਕਿੰਨੇ ਫੋਨ ਪਏ ਆ ਭੈਣ ਕੋਲੇ। ਇੱਕ ਫੋਨ ਆਹ ਚੱਲੀ ਜਾਂਦਾ, ਇੱਕ ਆਹ ਪਿਆ ਫੋਨ ਵੀਵੋ ਦਾ, ਇੱਕ ਆਹ ਵੀਵੋ ਦਾ ਫੋਨ ਪਿਆ, ਇੱਕ ਆਹ ਵੀ ਵੀਵੋ ਦਾ ਫੋਨ ਪਿਆ, ਆਹ ਵੀ ਵੀਵੋ ਦਾ ਫੋਨ ਪਿਆ। ਸਾਰੇ ਫੋਨ ਚੱਲਦੇ ਆ।
ਇਹਨਾਂ ਚ ਰਿਕਾਰਡ ਆ ਜੀ, ਆ ਦੋ ਨਾ ਲਿਆ ਕੇ ਰੱਖਿਆ।
ਦੇਖੋ, ਸਾਰੇ ਫੋਨ ਚੱਲਦੇ ਆ ਜੀ।
ਆ ਦੇਖੋ ਜੀ, ਸ਼ੀਸ਼ੇ ਭੰਨਦਾ। ਆ ਦੇਖੋ ਮੋਬਾਈਲ ਦੇ ਨਾ, ਮੈਨੂੰ ਬਹੁਤ ਇੰਟੈਲੀਜੈਂਟ ਨਾ ਸਮਝ, ਉੱਪਰ ਹੱਥ ਮਾਰੇ।
ਦੇਖੋ ਜੀ,
ਹਾਂ ਹਾਂ, ਕੈਮਰੇ ਵਾਲਾ ਹੋ
ਹੋ ਜਾਂਦੀ ਆ।
ਰਹਿਣ ਦੇ, ਰਹਿਣ ਦੇ, ਕੋਈ ਨਾ, ਕੋਈ ਨਾ, ਕੋਈ ਨਾ।
ਹੈ। ਆ ਦੇਖ ਲੈ, ਇਹਦੇ ਤੇ ਨਾ ਰਿਕਾਰਡਿੰਗ ਫੇਲ ਕਰਦਾ।
ਆ ਦੇਖੋ ਜੀ, ਸਾਰੇ ਫੋਨ ਚੱਲ ਰਹੇ ਆ, ਐ ਨਹੀਂ ਹੈਗਾ ਕੋਈ ਵੀ।
ਆ ਦੇਖੋ, ਇਹ ਸਾਰੀਆਂ ਬੈਟਰੀਆਂ ਨਵੀਆਂ ਪਵਾਈਆਂ ਨੇ।
ਇੱਕ ਆਹ ਫੋਨ, ਇੱਕ ਆਹ ਹੱਥ 'ਚ ਫੋਨ, 3, 4, 5, 6, 7 ਫੋਨ ਆ ਭੈਣ ਕੋਲੇ।
ਇਹ ਬੈਟਰੀਆਂ ਨੇ। ਨਹੀਂ ਦੇਖੋ ਜੀ, ਹਲੇ ਤਾਂ 8 ਫੋਨ ਹੋਰ ਪਏ ਨੇ।
ਕਿੱਧਰ? ਅੱਛਾ, 7 ਫੋਨ ਇੱਧਰ ਪਏ ਨੇ।
ਆ ਬੈਟਰੀਆਂ ਭੰਤੀਆਂ ਦੀਆਂ ਰੋਂ ਨਾਲ।
ਪਾਵਰ ਬੈਂਕਾਂ ਭੈਣ ਕੋਲੇ ਕਿੰਨੀਆਂ ਦੇਖੋ ਜੀ, 2, 3 ਪਾਵਰ ਬੈਂਕਾਂ ਹੀ ਆ ਭੈਣ ਕੋਲੇ, 4 ਪਾਵਰ ਬੈਂਕਾਂ ਵਾ। ਸਾਰਾ ਦਿਨ ਫੋਨ ਚਾਰਜ ਕਰਦੀ ਆ।
ਹਾਲੇ ਤਾਂ ਖਰਾਬ ਕਰਤਾ ਜੀ, ਖਰਾਬ ਕਰਤੇ ਤਿੰਨ ਪਾਵਰ ਬੈਂਕ ਹੈ।
ਧੰਨ ਆ ਭੈਣੇ, ਤੂੰ ਤਾਂ ਧੰਨ ਆ।
ਆ ਦੇਖੀ, ਆ ਸਪੀਕਰ ਤੇ ਮਾਰਦਾ ਇੱਕ, ਮੈਂ ਮਾਰੂ ਚਾਟਾ, ਮੈਂ ਭਗਤ ਕੁੜੀਆਂ ਹੈ, ਮੈਂ ਦੇਵੀ ਆ।
ਚਾਟਾ ਪਊਗਾ ਤੇਰੇ ਟੋਪੀ ਵਾਲਿਆ। ਹਾਂ ਹਾਂ, ਭੈਣ, ਨਾ ਨਾ, ਸ਼ਰਾਬ ਨਾ, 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 ਭੈਣ ਬਣ ਕੇ ਨਾ, ਨਾ ਮੇਰੀ, ਨਾ ਮੇਰੀ ਭੈਣ, ਠੀਕ ਆ, ਗਲਤੀ ਹੋ ਗਈ ਭੈਣ, ਮਾਫ ਕਰ ਦੇ, ਮਾਫ ਕਰ ਦੇ ਭੈਣ, ਮਾਫ ਕਰ, ਮਾਫ ਕਰ ਦੇ, ਮਾਫ ਕਰ।
ਰਿਕਾਰਡ ਨੂੰ ਕਰਦਾ ਹੈ। ਮੇਰੇ ਤੇ ਹੱਥ ਨਹੀਂ ਲਾਉਣਾ, ਮੈਂ ਪਤਾ ਕੌਣ ਆ? ਸਰਖੇਤਮ ਵਾਲੀ ਸ਼ਾਮ ਕੌਣ ਆ, ਮੈਂ ਬਦਲਦੀ ਆ। ਹਾਂ, ਆ ਗਿਆ। ਮੇਰੀ ਗੱਦੀ ਇੱਥੇ, ਮੈਂ ਫਿਰਦੀ ਆ ਰਾਤ ਨੂੰ ਮੇਰੀ ਬੱਚੀ ਕੋਲ ਕੋਈ ਮਾਰ
ਇੱਥੇ ਗੱਦੀ ਲਾਉਂਦੀ ਆ ਭੈਣ। ਆ ਦੇਖੋ ਜੀ, ਇੱਥੇ ਗੱਦੀ ਲਾਉਂਦੀ ਆ ਮੇਰੀ ਭੈਣ।
ਉਂਗਲਾਂ ਨਹੀਂ ਲਾਉਂਦੀ ਗੱਦੀ।
ਆਹ ਦੇਖੋ ਜੀ, ਇੱਥੇ ਬੈੱਡ ਲੱਗਿਆ।
ਇਹ ਸਾਰੇ ਕੱਪੜੇ ਸਾਡੇ ਆਪਣੇ ਨੇ।
ਦੇਖੋ,
ਆ ਦੇਖੋ, ਪਾਵਰ ਬੈਂਕ ਖਰਾਬ ਕਰਤਾ।
ਇੱਕ ਪਾਵਰ ਬੈਂਕ ਇੱਥੇ ਪਈ ਆ। ਭੈਣ ਕੋਲੇ ਤਾਂ ਪਾਵਰ ਬੈਂਕ ਹੀ ਬਹੁਤ। ਟੈਲੀਫੋਨ ਦੀ ਤਿੰਨ ਫੋਨ ਆ ਪਏ ਆ ਭੈਣ ਦੇ। ਲਓ, ਤਿੰਨ ਟੈਲੀਫੋਨ ਆ ਪਏ ਆ।
ਉਹ 15-20 ਹੋਰ ਖਰਾਬ ਕਰੇ ਪਏ ਨੇ।
1, 2, 3,
ਹਾਂ,
ਇੰਨੇ ਫੋਨ ਭੈਣੇ ਤੇਰੇ ਕੋਲੇ। ਤੇ ਆਹ ਭੈਣ ਦੀ ਕਿਚਨ ਆ ਜੀ, ਇੱਧਰ ਹੋਏ ਸਭ।
ਹੁਣ ਉਹ ਕੁੰਡੀ ਉਖੜ ਜਾਣੀ।
ਆਹ ਕਿਚਨ ਆ ਜੀ ਭੈਣ ਦੀ, ਰਸੋਈ ਆ, ਦੇਖ ਲਓ ਹਨਾ।
ਇਹ ਸਾਰਾ ਪੈਸਾ ਮੇਰਾ ਜੀ ਲੱਗਿਆ ਵਾ।
ਆਹ ਸਾਰਾ ਦੇਖੋ ਭੈਣ ਦਾ ਰਸੋਈ ਦਾ, ਤੁਸੀਂ ਦੇਖ ਸਕਦੇ ਹੋ ਹਨਾ ਕਿੱਦਾਂ ਰਸੋਈ ਬਣਾਈ ਹੋਈ ਆ। ਇੱਧਰ ਪਿੱਛੇ ਗੈਲਰੀ ਆ ਹਨਾ, ਬਾਲਕੋਨੀ ਆ ਇੱਧਰ ਪਿੱਛੇ ਵੀ।
ਕੋਈ ਬਣਾ ਦੂੰਗਾ ਬੱਚਾ ਮੈਂ।
ਐਫਡੀਆਂ ਵਾ ਜੀ, ਇੱਕ ਹੈਗੀ ਆ 67,000 ਦੀ ਤੇ 71,800 ਦੀ ਆ, ਤੇ ਇੱਕ ਐਫਡੀ ਹੈਗੀ ਆ 1,43,000 ਦੀ ਤੇ ਇੱਕ ਹੈਗੀ ਆ 1,53,276 ਦੀ। ਮਤਲਬ 1.5 ਲੱਖ ਰੁਪਈਆ ਆਪਣੇ ਕੋਲੇ ਮਤਲਬ ਹੈਗਾ ਜੀ ਜਿਹੜਾ ਕੈਸ਼ ਆ, ਤੇ 5 ਲੱਖ ਕੁਛ ਦੀਆਂ ਉਹ ਐਫਡੀਆਂ ਹੋ ਗਈਆਂ। ਠੀਕ ਹੈ ਜੀ ਮੈਂ ਭੈਣ ਜੀ, 1.5 ਲੱਖ ਕੋਈ ਗੱਲ ਨਹੀਂ ਜੀ, ਥੋੜੇ ਛੱਡ ਦਿਓ ਇੰਨੇ ਕੁ, ਆਪਾਂ ਇਹਨੂੰ 1.5 ਲੱਖ ਮੰਨ ਲੈਂਦੇ ਸਾਰੇ ਨੂੰ, ਬਸ ਕੋਈ 5-400 ਵੱਧ ਘੱਟ ਹੋਊਗਾ। ਆ ਇਹਦੇ ਵਿੱਚ ਪਾ ਲਓ ਸਾਰੇ ਪੈਸੇ।
ਨਾਲ ਲਿਜਾਣੇ ਨੇ ਵੀਰੋ?
ਨਹੀਂ ਨਹੀਂ, ਨਾਲ ਨਹੀਂ ਲਿਜਾਣੇ। ਇਹਦੇ 'ਚ ਪਾਸਪੋਰਟ ਹੈ ਤੇ ਸਾਰੇ ਬੈਂਕ ਦੀਆਂ ਕਾਪੀਆਂ ਵਾ ਸਾਰੀਆਂ। ਦੇਖੋ ਜੀ, ਅਸੀਂ ਇਹ ਕੰਮ ਤਾਂ ਕਰਦੇ ਹੁੰਨੇ ਆ, ਅਸੀਂ ਨਾ ਅੱਗੇ ਕਈ ਘਰਾਂ 'ਚ ਗਏ ਆ, ਬਾਅਦ ਦੇ ਵਿੱਚ ਨਾ ਵੀਡੀਓ ਦੇਖ ਕੇ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਅਸੀਂ ਲੈ ਗਏ, ਚੋਰ ਆ ਘੁਸਦੇ ਆ, ਚੋਰ ਸਾਰਾ ਕੁਝ ਚੱਕ ਕੇ ਲੈ ਜਾਂਦੇ ਆ। ਚੱਲ ਨੀ ਭੈਣੇ, ਬੈਠ ਕੁੜੇ, ਚੱਲੀਏ ਨੀ ਕੁੜੇ, ਨੀ ਬਹਿ ਜਾ ਨਵਦੀਪ ਕੁਰੇ। ਭੈਣੇ ਇੱਧਰ ਨੂੰ। ਚੰਗਾ ਭੈਣੇ, ਜਿਉਂਦੀ ਵਸਦੀ ਰਹੇ। ਹੁਣ ਚੌਂਕੀ ਤਾਂ ਖੁਲਵਾ ਲਾ।
ਸਿਰ ਤੇ ਹੱਥ ਨਹੀਂ ਰਖਾਉਂਦੇ ਹੁੰਦੇ।
ਸਿਰ ਤੇ ਨਹੀਂ ਹੱਥ ਰੱਖਣਾ ਮੈਂ, ਸਿਰ ਤੇ ਹੱਥ ਨਹੀਂ, ਮੈਂ ਪਾਠ ਕਰਨਾ, ਚੌਂਕੀ ਖੋਲਣੀ ਹੈ, ਪਾਠ ਕਰਨਾ।
ਨਹੀਂ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਹਾਂ, ਮੋਢੇ ਤੇ ਹੱਥ ਰੱਖ ਸਕਦੇ ਤਾਂ ਮੈਂ ਸਿਰ ਤੇ ਹੱਥ। ਹਾਂ, ਇਹਦਾ ਟਾਈਮ 3 ਵਜੇ।
ਚੌਂਕੀ ਖੋਲਣੀ ਆ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨ ਹੋਈ ਜੇ ਸੋਚੇ ਲੱਖ ਵਾਰ, ਚੁੱਪੇ ਚੁੱਪ ਨ ਹੋਈ ਜੇ ਲਾਇ ਰਾਹ ਲੈ ਵਿਤਾਰ। ਭੁੱਖਿਆ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਪਾਰ। ਸਹਸ ਸਿਆਣਪਾ ਲੱਖ ਹੋਣ ਇੱਕ ਨ ਚੱਲੇ ਨਾਲ। ਕੀ ਵਿਚਾਰ ਹੋਏ ਕੀ ਕੂੜੇ ਤੁੱਟੇ ਪਾਲ। ਹੁਕਮ ਜਾਈ ਚਲਾਣਾ ਨਾਨਕ ਲਿਖਿਆ ਨਾਲ ਰਹਾਉ।